ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਅਸ਼ਵਨੀ ਕੁਮਾਰ ਸੋਨੀ, Mansa Parchar Company ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਇੱਕ ਅਜਿਹੀ ਦੁਕਾਨ ਤੇ ਜਿੱਥੇ ਕਿ ਤੁਹਾਨੂੰ ਘਰ ਦੀ ਸਜਾਵਟ ਵਾਸਤੇ, ਜੇ ਕੋਈ ਤੁਸੀਂ ਪਾਰਟੀ ਤੇ ਜਾਣਾ, ਬਰਥਡੇ ਪਾਰਟੀ ਤੇ, ਮੈਰਿਜ ਤੇ, ਕਿਸੇ ਫੰਕਸ਼ਨ ਤੇ, ਤਾਂ ਤੁਸੀਂ ਅੱਗੇ ਗਿਫਟ ਦੇਣਾ ਕਿਸੇ ਨੂੰ, ਗਿਫਟਾਂ ਦੀ ਦੁਕਾਨ ਹੈ ਜੀ। ਭਾਈ ਸਾਹਿਬ ਨਾਲ ਗੱਲ ਕਰਾਂਗੇ। ਕੀ ਹਾਲ ਚਾਲ ਹੈ ਸਰ?
ਨਮਸਕਾਰ ਜੀ।
ਸਾਨੂੰ ਜਾਣਕਾਰੀ ਦਿਓ ਵੀ ਤੁਹਾਡੇ ਕੋਲੇ ਕੀ ਕੀ ਆਈਟਮਾਂ ਨੇ, ਕੀ ਗੱਲਬਾਤ ਹੈ?
ਸਭ ਤੋਂ ਪਹਿਲਾਂ ਹੀ ਬੱਚਿਆਂ ਦੀ ਰਿਕੁਆਇਰਮੈਂਟ ਹੁੰਦੀ ਹੈ ਬਰਥਡੇ ਪਾਰਟੀ ਦੀ। ਬੱਚਿਆਂ ਦੇ ਬਰਥਡੇ ਪਾਰਟੀ ਵਾਸਤੇ ਆਪਣੇ ਕੋਲੇ ਆ ਦੋ ਸੈਸ਼ਨ ਬਣਾਏ ਹੋਏ ਨੇ ਜਿਹਦੇ ਵਿੱਚ ਮੱਗ, ਡੈਕੋਰੇਸ਼ਨ ਬੋਟਲਸ ਲਾਈਟਿੰਗ ਵਾਲੀ, ਸਿਪਰ, ਫੋਟੋ ਫਰੇਮ, ਅਲਾਰਮ ਕਲੌਕ, ਮੱਗ, ਫੋਟੋ ਫਰੇਮ ਫਿਰ, ਠੀਕ ਹੈ ਨਹੀਂ, ਅਲੱਗ-ਅਲੱਗ ਤਰ੍ਹਾਂ ਦੇ ਹਰ ਇੱਕ ਆਈਟਮ ਆਪਣੇ ਕੋਲੇ ਪ੍ਰੋਪਰ ਮਿਲਦੀ ਹੈਗੀ। ਤੇ ਇਸ ਤੋਂ ਬਾਅਦ ਆਪਾਂ ਕਲੌਕ ਦਾ ਸੈਕਸ਼ਨ ਆ ਗਈ। ਇਹ ਕਲੌਕ ਦੇ ਵਿੱਚ ਆਪਣੇ ਕੋਲੇ 500 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਕਲੌਕ ਦੀ। ਮੈਕਸਿਮਮ ਜਿੰਨੇ ਮਰਜ਼ੀ ਤੱਕ ਆਪਾਂ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਕਲੌਕ ਲੈ ਸਕਦੇ ਹਾਂ।
ਜੇ ਦੇਖਿਆ ਜਾਵੇ ਸਰ, ਜਿਹੜੀ ਲੁੱਕ ਹੈ ਕਲੌਕ ਦੀ ਸਾਰਿਆਂ ਦੀ ਬਹੁਤ ਸੋਹਣੀ ਨਜ਼ਰ ਆ ਰਹੀ ਹੈ।
ਸਰ, ਇਹ ਸਾਡੀ ਆਪਦੀ ਪਰਚੇਜ਼ਿੰਗ ਹੈ ਜੀ, ਠੀਕ ਹੈ ਨਾ ਜੀ। ਜੋ ਵੀ ਅਸੀਂ ਆਈਟਮ ਪਰਚੇਜ਼ ਕਰਦੇ ਹਾਂ, ਉਹ ਆਪਦੇ ਬੇਸ ਤੇ ਪਰਚੇਜ਼ ਕਰਦੇ ਹਾਂ, ਨਾ ਕਿ ਕਿਸੇ ਏਜੰਟ ਦੇ ਥਰੂ ਪਰਚੇਜ਼ ਕਰਦੇ ਹੈਗੇ। ਤੇ ਇਸ ਕਰਕੇ ਹੀ ਜਿਹੜੀ ਪਰਚੇਜ਼ਿੰਗ ਹੈ ਜੀ, ਉਹ ਅਸੀਂ ਆਪ ਖੁਦ ਲੈਂਦੇ ਹੈਗੇ।
ਜਿਵੇਂ ਆਹ ਕਲੌਕ ਦੀ ਗੱਲ ਕਰੀਏ, ਜਿਹੜਾ ਉੱਪਰ ਕੈਮਰਾ ਮਾਰਿਓ, ਇਹਦੀ ਫਿਨਿਸ਼ਿੰਗ ਇੰਨੀ ਸੋਹਣੀ ਲੱਗ ਰਹੀ ਹੈ, ਇਹ ਐ ਲੱਗ ਰਿਹਾ ਜਿਵੇਂ ਕੋਈ ਕਿਸੇ ਵੱਡੀ ਹਵੇਲੀ ਦੇ ਵਿੱਚ ਲੱਗਿਆ ਹੋਵੇ।
ਸਰ ਹਾਂਜੀ, ਇੱਥੇ ਆਪਣੇ ਮਾਨਸਾ ਦੇ ਵਿੱਚ ਗ੍ਰੀਨ ਵੈਲੀ ਦੇ ਵਿੱਚ ਵੀ ਬਹੁਤ ਜ਼ਿਆਦਾ ਮੇਰੇ ਕੋਲੇ ਆਈਟਮਾਂ ਗਈਆਂ ਹੋਈਆਂ ਹੋਮ ਡਿਕੋਰ ਦੀਆਂ, ਜਿਨ੍ਹਾਂ ਦੀ ਰੈਨੋਵੇਸ਼ਨ ਚੱਲੀ ਜਾਂਦੀ ਹੈ ਕੋਠੀਆਂ ਦੀ। ਰਵਿੰਦਰ ਨਗਰ ਦੇ ਵਿੱਚ ਵੀ ਬਹੁਤ ਗਿਫਟ ਮੇਰੇ ਕੋਲੇ ਇਸ ਤਰ੍ਹਾਂ ਦੇ ਗਏ ਨੇਗੇ, ਜੋ ਕੋਠੀਆਂ ਦੀ ਰੈਨੋਵੇਸ਼ਨ ਕਰਾ ਰਹੇ ਨੇ ਆਪਦੀਆਂ ਦੀ।
ਹੋਰ ਤੁਹਾਡੇ ਕੋਲੇ ਕੀ ਕੀ ਆਈਟਮਾਂ ਨੇ ਸਰ, ਅੰਦਰ ਦਿਖਾਓ।
ਸਰ, ਆਪਣੇ ਕੋਲੇ ਆਜੋ ਜੀ।
ਆਓ ਸਰ, ਤੁਹਾਨੂੰ ਦਿਖਾਈਏ। ਭਾਈ ਸਾਹਿਬ, ਜਿਵੇਂ ਆਪਾਂ ਗੱਲ ਕਰੀਏ, ਮਾਤਾ ਸ਼ੇਰਾਂ ਵਾਲੀ ਦੀ ਮੂਰਤੀ ਲੱਗੀ ਹੋਈ ਹੈ ਬਹੁਤ ਵੱਡੀ, ਖਾਟੂ ਸ਼ਾਮ ਜੀ ਦੀ ਮੂਰਤੀ, ਸ਼੍ਰੀ ਗਣੇਸ਼, ਸ਼੍ਰੀ ਹਨੂਮਾਨ ਜੀ, ਸ਼ਿਵ ਸ਼ੰਕਰ ਭੋਲੇਨਾਥ, ਇਹ ਸਾਰੀਆਂ ਮੂਰਤੀਆਂ ਨੇ ਜਿਹੜੀਆਂ ਇਹ ਤੁਸੀਂ ਜਿਵੇਂ ਪੂਜਾ ਰੂਮ ਦੇ ਵਿੱਚ ਕਿਸੇ ਨੇ ਲਾਉਣੀ ਹੈ, ਕੋਈ ਮੰਦਿਰ ਬਣਾਉਣਾ ਹੈ, ਉਹਦੇ ਵਾਸਤੇ ਸਾਨੂੰ ਜਾਣਕਾਰੀ ਦਿਓ ਵੀ।
ਹਾਂਜੀ, ਆ ਆਪਣੇ ਕੋਲ ਹੀ ਸਾਰੇ ਤਰ੍ਹਾਂ ਦੇ ਗੋਡ ਫਿਗਰ, ਜਿਵੇਂ ਸਭ ਨਾਲੋਂ ਪਹਿਲਾਂ ਹੀ ਗਣੇਸ਼ ਜੀ ਮਹਾਰਾਜ ਜੀ, ਵਿਘਨਹਰਤਾ ਗਣੇਸ਼ ਜੀ ਮਹਾਰਾਜ, ਇਹ ਤੋਂ ਬਾਅਦ 'ਚੋਂ ਆਪਣੇ ਦੁਰਗਾ ਜੀ, ਦੁਰਗਾ ਜੀ ਦੇ ਵੱਡੇ ਤੋਂ ਲੈ ਕੇ ਹੀ ਛੋਟੇ ਸਰੂਪ ਤੱਕ ਮਿਲ ਜਾਣਗੇ ਜੀ। ਤੇ ਇਹ ਤੋਂ ਬਾਅਦ ਜੀ ਬਾਲਾ ਜੀ, ਜੋ ਕਿ ਵੱਡੇ ਸਰੂਪ ਤੋਂ ਲੈ ਕੇ ਹੀ ਛੋਟਾ ਸਰੂਪ, ਛੋਟੇ ਤੋਂ ਛੋਟਾ ਸਰੂਪ, ਹਰ ਇੱਕ ਤਰ੍ਹਾਂ ਦੇ ਗੋਡ ਫਿਗਰ ਦੇ ਵਿੱਚ ਆਪਣੇ ਕੋਲੇ ਮਿਲ ਜਾਣਾ ਹੈਗਾ। ਮੰਦਿਰ ਦੇ ਵਿੱਚ ਜਾਂ ਆਪਾਂ ਕਿਸੇ ਨੂੰ ਡੈਕੋਰੇਸ਼ਨ ਦੇ ਵਿੱਚ ਜਾਂ ਫਿਰ ਆਪਾਂ ਕਿਸੇ ਨੂੰ ਗਿਫਟ ਦਾ ਆਈਟਮ ਦੇ ਵਿੱਚ ਬਰਥਡੇ ਪਾਰਟੀ ਦੇ ਵਿੱਚ ਦੇਣਾ ਚਾਹੁੰਦੇ ਆ, ਤਾਂ ਸਾਰੇ ਤਰ੍ਹਾਂ ਦੇ ਆਪਣੇ ਕੋਲ ਗੋਡ ਮਿਲ ਜਾਣਗੇ ਜੀ।
ਜੀ।
ਸਰ, ਤੁਹਾਡੇ ਕੋਲ ਇੱਧਰ ਲਾਫਿੰਗ ਬੁੱਧਾ ਜੀ ਦੀ ਮੂਰਤੀ ਪਈ ਹੈ, ਕੁਬੇਰ ਜੀ ਦੀ ਮੂਰਤੀ ਪਈ ਹੈ, ਇਹਨਾਂ ਬਾਰੇ ਤੁਸੀਂ ਜਾਣਕਾਰੀ ਦਿਓ ਸਾਡੇ ਸਰੋਤਿਆਂ ਨੂੰ।
ਜਿਹੜੇ ਲਾਫਿੰਗ ਬੁੱਧਾ ਜੀ ਹੈ, ਇਹ ਛੋਟੀ ਮੂਰਤੀ ਤੋਂ ਲੈ ਕੇ ਜੀ ਵੱਡੀ ਮੂਰਤੀ ਤੱਕ ਆਪਣੇ ਕੋਲੇ ਅਵੇਲੇਬਲ ਨੇ ਜੀ। ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਤੇ ਅਲੱਗ-ਅਲੱਗ ਕੁਆਲਿਟੀਆਂ ਸਾਡੇ ਕੋਲੇ ਮਟੀਰੀਅਲ ਦੇ ਵਿੱਚ ਮਿਲ ਜਾਣਗੀਆਂ ਜੀ। ਐਦੂ ਬਾਅਦ 'ਚ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਇਹ ਸਾਡਾ ਜੀ ਬੁੱਧਾ ਜੀ ਦਾ ਪੂਰਾ ਸੈਕਸ਼ਨ ਹੈਗਾ, ਜੋ ਕਿ ਹਰ ਇੱਕ ਕਲਰ ਦੇ ਵਿੱਚ, ਹਰ ਇੱਕ ਮਟੀਰੀਅਲ ਦੇ ਵਿੱਚ ਤੁਹਾਨੂੰ ਬੁੱਧਾ ਜੀ ਅਵੇਲੇਬਲ ਕਰਾਵਾਂਗੇ ਜੀ। ਜਿਹੜੇ ਬੁੱਧਾ ਜੀ ਆ, ਉਹ ਅੱਜ ਕੱਲ੍ਹ ਘਰ ਦੇ ਵਿੱਚ ਸ਼ਾਂਤੀ ਦਾ ਪ੍ਰਤੀਕ ਮੰਨੇ ਜਾ ਰਹੇ ਨੇਗੇ, ਜੋ ਕਿ ਘਰ ਦੇ ਵਿੱਚ ਲਗਾਉਣਾ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈਗਾ। ਅੱਜ ਕੱਲ੍ਹ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ, ਬੁੱਧਾ ਜੀ ਦੇ ਫੇਸ, ਬੁੱਧਾ ਜੀ ਤੇ ਲਾਫਿੰਗ ਬੁੱਧਾ ਬਹੁਤ ਤੁਹਾਨੂੰ ਦੇਖਣ ਨੂੰ ਮਿਲਣਗੇ ਘਰਾਂ ਦੇ ਵਿੱਚ ਲੱਗੇ ਹੋਏ।
ਸਰ, ਤੁਸੀਂ ਕੁਬੇਰ ਜੀ ਬਾਰੇ ਵੀ ਜਾਣਕਾਰੀ ਦਿਓ ਨਾ ਵੀ ਜਿਹੜੀ ਕੁਬੇਰ ਜੀ ਦੀ ਮੂਰਤੀ, ਇਹਦਾ ਕੀ ਪ੍ਰਤੀਕ ਹੈ, ਲੋਕਾਂ ਨੂੰ ਕੀ ਸੁਨੇਹਾ ਦਿੰਦੀ ਹੈ?
ਜਿਹੜੇ ਕੁਬੇਰ ਜੀ ਮਹਾਰਾਜ ਨੇ ਜੀ, ਇਹ ਆਪਾਂ ਨੂੰ ਪਤਾ ਹੈਗਾ ਵੀ ਧਨ ਐਸ਼ਵਰ ਦੀ ਦੇਵੀ ਲਕਸ਼ਮੀ ਹੈ ਜੀ। ਲਕਸ਼ਮੀ, ਪਰ ਜੋ ਧਨ ਵੰਡਣ ਦਾ ਸਿਸਟਮ ਦਿੱਤਾ ਗਿਆ ਹੈਗਾ ਗ੍ਰੰਥਾਂ ਦੇ ਵਿੱਚ, ਉਹ ਕੁਬੇਰ ਜੀ ਮਹਾਰਾਜ ਜੀ ਨੂੰ ਦਿੱਤਾ ਗਿਆ ਹੈ। ਇਸ ਕਰਕੇ ਇਹਨਾਂ ਨੂੰ ਧਨ ਦੇ ਦੇਵਤਾ ਕਿਹਾ ਜਾਂਦਾ ਹੈ, ਜੋ ਕਿ ਘਰ ਦੇ ਵਿੱਚ ਮੂਰਤੀ ਲਾਉਣ ਨਾਲ ਐਸ਼ਵਰਿਆ ਤੇ ਸ਼ਾਂਤੀ ਦਾ ਪ੍ਰਤੀਕ ਮੰਨੇ ਜਾਂਦੇ ਨੇ।
ਜੀ ਦੋਸਤੋ, ਜਿਵੇਂ ਵੀਰ ਜੀ ਨੇ ਤੁਹਾਨੂੰ ਜਾਣਕਾਰੀ ਦਿੱਤੀ ਹੈ ਵੀ ਆਪਣੇ ਕੋਲੇ ਸਾਰੀਆਂ ਆਈਟਮਾਂ ਮਿਲਣਗੀਆਂ ਜੀ। ਤੇ ਹੁਣ ਆਪਾਂ ਆ ਜਾਈਏ ਜੀ ਪੰਜਾਬੀ ਵਿਰਸੇ ਤੇ। ਆ ਮੈਂ ਕੈਮਰਾਮੈਨ ਜੀ ਨੂੰ ਕਹੂੰਗਾ ਨੇੜੇ ਕਰਕੇ ਦਿਖਾਉਣਗੇ। ਪੰਜਾਬੀ ਵਿਰਸੇ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਮੂਰਤੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ ਘਰਾਂ ਦੇ ਵਿੱਚ। ਤੇ ਗਿਫਟਾਂ ਦੀ ਗੱਲ ਕਰੀਏ, ਘਰ ਦੀ ਸਜਾਵਟ ਦੀ, ਤੇ ਆਹ ਦੇਖੋ ਜੀ, ਘਰ ਦੀ ਸਜਾਵਟ ਵਾਸਤੇ ਇੱਥੇ ਹਜ਼ਾਰਾਂ ਆਈਟਮਾਂ ਪਈਆਂ ਨੇ। ਥੋੜ੍ਹੀ ਜਿਹੀ ਉੱਪਰ ਵੀ ਨਿਗਾਹ ਮਰਵਾ ਦਿੰਦੇ ਆ। ਵਾਈਟ ਹਾਰਸ ਦੀ ਮੂਰਤੀ ਪਈ ਹੈ, ਪੈਰਟ ਨੇ ਤੇ ਗੋਲਡਨ ਹਾਰਸ ਹੈ ਜੀ। ਇਸ ਤਰ੍ਹਾਂ ਦੇਖੋ, ਹਿਰਨ ਜੀ ਦੀ ਮੂਰਤੀ ਹੈ। ਤੇ ਆਪਾਂ ਗੱਲ ਕਰੀਏ, ਅੱਗੇ ਗੱਲ ਕਰਾਂਗੇ ਜੀ, ਅੱਗੇ ਆ ਜਾਓ, ਗਿਫਟਾਂ ਦਿਖਾ ਦਈਏ ਘਰ ਦੇ ਵਿੱਚ ਸਜਾਵਟ ਦੇ ਵਿੱਚ ਲਾਉਣ ਵਾਸਤੇ। ਆਹ ਦੇਖੋ ਜੀ, ਆਹ ਬੋਟਲ ਟਾਈਪ ਗੁਲਦਸਤੇ ਪਏ ਨੇ, ਇਸ ਤਰ੍ਹਾਂ ਦੇ ਗੁਲਦਸਤੇ ਪਏ ਨੇ। ਆਹ ਦੇਖੋ, ਕਿੰਨੀ ਸੋਹਣੀ ਆਈਟਮ ਲੱਗ ਰਹੀ ਹੈ। ਆਹ ਦੇਖੋ, ਤੇ ਇਹਨਾਂ ਦੀ ਗੱਲ ਕਰੀਏ ਤਾਂ ਤੁਸੀਂ ਕਹੋਗੇ ਟੁੱਟ ਗਿਆ, ਪਰ ਇਹ ਟੁੱਟਿਆ ਨਹੀਂ ਹੈ। ਆਹ ਦੇਖੋ, ਆਮ ਘਰਾਂ ਦੇ ਵਿੱਚ ਬੱਚੇ ਕਈ ਵਾਰੀ ਸ਼ਰਾਰਤ ਕਰਦੇ ਕਰਦੇ ਸਿੱਟ ਦਿੰਦੇ ਆ। ਇਹਨੂੰ ਜਿੰਨੇ ਮਰਜ਼ੀ ਦੱਬ ਕੇ ਡਿੱਗ ਜੇ, ਇਹ ਟੁੱਟੂਗਾ ਨਹੀਂ। ਇਹਦੀ ਫੁੱਲ ਗਾਰੰਟੀ ਹੈ ਜੀ ਵੀ ਨਹੀਂ ਟੁੱਟਦਾ। ਇਸ ਤੋਂ ਅੱਗੇ ਤੁਹਾਨੂੰ ਆਈਟਮਾਂ ਦਿਖਾ ਦਈਏ ਤਾਂ ਆਹ ਦੇਖੋ ਲੈਂਪ, ਆਹ ਦੇਖੋ ਜੀ, ਆਹ ਦੇਖੋ, ਇਸ ਤਰ੍ਹਾਂ ਲਾਈਟਿੰਗ ਚੱਲਦੀ ਹੈ ਜੀ ਇਹਦੇ ਵਿੱਚ। ਆਹ ਲਓ, ਇੱਥੇ ਤੁਹਾਨੂੰ ਹਰ ਆਈਟਮ ਸਜਾਵਟ ਦੇ ਲਈ ਵਧੀਆ ਮਿਲੂਗੀ, ਬ੍ਰਾਂਡਡ ਮਿਲੂਗੀ, ਰੇਟ ਵਾਜਬ ਹੋਣਗੇ ਜੀ। ਆਹ ਦੇਖੋ, ਇੱਥੇ ਤੁਹਾਨੂੰ ਸਜਾਵਟ ਦੇ ਲਈ ਵਧੀਆ ਆਈਟਮਾਂ ਮਿਲਣਗੀਆਂ। ਆਹ ਲਓ, ਆਮ ਘਰਾਂ ਦੇ ਵਿੱਚ ਲੈਂਪ ਲੱਗੇ ਹੁੰਦੇ ਨੇ ਜੀ, ਕਿੰਨੇ ਸੋਹਣੇ ਲੱਗ ਰਹੇ ਨੇ। ਆਹ ਦੇਖੋ, ਉੱਪਰ ਨਿਗਾਹ ਮਰਵਾ ਦਈਏ, ਆ ਲਓ, ਇੱਧਰ ਆ ਜਾਓ ਹੁਣ। ਆ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਘਰ ਦੀ ਸਜਾਵਟ ਵਾਸਤੇ ਬਹੁਤ ਸੋਹਣੀਆਂ ਲੱਗਦੀਆਂ ਨੇ। ਬਾਕੀ ਭਾਈ ਸਾਹਿਬ ਵੀ ਜਾਣਕਾਰੀ ਦੇਣਗੇ ਵੀ ਆਹ ਆਈਟਮਾਂ ਦੇ ਬਾਰੇ ਥੋੜ੍ਹੀਆਂ ਜਿਹੀਆਂ ਬਾਰੇ।
ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਵੀ ਇਹ ਮਿਨੀਏਚਰ ਦਾ ਖਾਨਾ ਜੀ, ਜਿਸ ਦੇ ਵਿੱਚ ਛੋਟੇ ਕਪਲ ਤੋਂ ਲੈ ਕੇ ਹੀ ਫੁੱਲ ਫੈਮਿਲੀ ਦੇ ਵਿੱਚ ਤੁਹਾਨੂੰ ਆਈਟਮਾਂ ਮਿਲ ਜਾਣਗੀਆਂ, ਜੋ ਕਿ ਰੂਮ ਦੇ ਵਿੱਚ ਆਪਣੇ ਕੋਲ ਖਾਨੇ ਬਹੁਤ ਜ਼ਿਆਦਾ ਛੋਟੇ ਹੁੰਦੇ ਨੇ, ਉਸ ਖਾਨਿਆਂ ਦੇ ਵਿੱਚ ਲਾਉਣ ਵਾਸਤੇ ਕੋਈ ਆਈਟਮ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਛੇਤੀ ਛੇਤੀ ਮਿਲਦੀ ਨਹੀਂ ਹੈਗੀ। ਇਹ ਖਾਨਾ ਜੀ ਅਸੀਂ ਸਪੈਸ਼ਲੀ ਛੋਟੇ ਖਾਨਿਆਂ ਵਾਸਤੇ ਰੱਖਿਆ ਹੈਗਾ ਵੀ ਜਿਸ ਵਾਸਤੇ ਵੀ ਘਰ ਦੇ ਵਿੱਚ ਸਾਰੀਆਂ ਆਈਟਮਾਂ ਵਧੀਆ ਵੀ ਲੱਗਣ ਤੇ ਕੋਈ ਜ਼ਿਆਦਾ ਮਹਿੰਗੀਆਂ ਵੀ ਨਹੀਂ ਹੈਗੀਆਂ ਇਹ ਆਈਟਮ। ਆਪਣੇ ਕੋਲੇ ਹੀ ਫਰੈਗਨੈਂਸ ਕੈਂਡਲਾਂ ਮਿਲ ਜਾਣਗੀਆਂ ਜੀ। ਕੈਂਡਲ ਲਾਈਟ ਡਿਨਰ ਵਾਸਤੇ ਹੀ, ਕੋਈ ਰੂਮ ਡੈਕੋਰੇਸ਼ਨ ਵਾਸਤੇ ਹੀ ਫਰੈਗਨੈਂਸ ਕੈਂਡਲਾਂ ਹਰ ਇੱਕ ਫਰੈਗਨੈਂਸ ਦੇ ਵਿੱਚ ਮਿਲ ਜਾਣਗੀਆਂ ਜੀ। ਐਦੂ ਬਾਅਦ 'ਚੋਂ ਆਪਣੇ ਕੋਲੇ ਜੀ ਪਰਫਿਊਮ ਦੀ ਪੂਰੀ ਬ੍ਰਾਂਡਡ ਵੈਰਾਈਟੀ ਹੈਗੀ, ਜਿਹਦੇ ਵਿੱਚ ਹੀ ਇਸ ਤਰ੍ਹਾਂ ਦੇ ਈਗਲ ਪਰਫਿਊਮ ਮਿਲ ਜਾਣਗੇ ਜੀ। ਠੀਕ ਹੈ ਨਾ ਜੀ? ਦੇਖੋ ਜੀ, ਇਹਦੀ ਕੁਆਲਿਟੀ ਦੇਖੋ ਤੇ ਇਹਦਾ ਫਿਨਿਸ਼ਿੰਗ ਦੇਖੋ ਕਿਸ ਤਰ੍ਹਾਂ ਦੀ ਹੈ। ਐਦੂ ਬਾਅਦ ਚੋਂ ਮੇਡ ਇਨ ਦੁਬਈ, ਦੁਬਈ ਦਾ ਪਰਫਿਊਮ ਮਿਲ ਜੂਗਾ ਜੀ। ਠੀਕ ਹੈ ਨਾ ਜੀ? ਤੇ ਐਦੂ ਬਾਅਦ ਚੋਂ ਹੀ ਇਸ ਤਰ੍ਹਾਂ ਦਾ ਦੇਖੋ ਜੀ, ਫੈਂਸੀ ਪਰਫਿਊਮ ਵੀ ਮਿਲ ਜਾਣਗੇ, ਜਿਸ ਦੇ ਵਿੱਚ ਖੋਪੜੀ ਵਾਲਾ ਪਰਫਿਊਮ ਹੈਗਾ। ਇਹ ਖੋਪੜੀ ਨਹੀਂ ਹੈਗੀ ਜੀ, ਇਹ ਪਰਫਿਊਮ ਹੈ ਜੀ। ਤੇ ਦੇਖਿਆ ਜਾਵੇ ਪਰਫਿਊਮ ਹੈ। ਤੇ
ਆਹ ਕੀ ਚੀਜ਼ ਹੈ?
ਇਹੀ ਵਾਈਨ ਬੋਤਲ ਆ ਜੀ, ਜਿਹੜੇ ਬੰਦੇ ਆਪਣੇ ਘਰ ਦੇ ਵਿੱਚ ਵਾਈਨ ਦੇ ਸ਼ੌਕੀਨ ਹੁੰਦੇ ਹੈਗੇ ਤੇ ਪੂਰੀ ਫੁੱਲ ਬੋਤਲ ਨਹੀਂ ਰੱਖ ਸਕਦੇ, ਤਾਂ ਉਹਨਾਂ ਲਈ ਛੋਟੀ ਬੋਤਲ ਬਣਾਈ ਗਈ ਹੈ ਵਾਈਨ ਬੋਤਲ। ਚਾਹੇ ਇਹਨੂੰ ਜੇਬ 'ਚ ਪਾਓ ਜੀ ਤੇ ਚਾਹੇ ਇਹਨੂੰ ਘਰੇ ਰੱਖੋ, ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਆਉਂਦੀ। ਇਹਦੇ ਨਾਲ ਹੀ ਕੀ ਚੇਨ ਹੈਗਾ, ਬੋਟਲ ਓਪਨਰ ਹੈਗਾ, ਵਾਈਨ ਫਿਲ ਕਰਨ ਵਾਸਤੇ ਕੀਪ ਹੈਗੀ ਛੋਟੀ।
ਜੀ। ਤਾਂ ਦੋਸਤੋ, ਤੁਸੀਂ ਦੇਖਿਆ ਵੀ ਕਿੰਨੀਆਂ ਸੋਹਣੀਆਂ ਆਈਟਮਾਂ ਇੱਥੇ ਮਿਲਦੀਆਂ ਨੇ। ਦੋਸਤੋ, ਕਿਸੇ ਵੀ ਫੰਕਸ਼ਨ ਵਿੱਚ ਜਾਂ ਕੋਈ VIP ਨੂੰ ਦੇਣ ਵਾਸਤੇ ਤੁਸੀਂ ਬੁੱਕੇ ਤਿਆਰ ਕਰਵਾਉਣੇ ਹੋਣ, ਬਣੇ ਬਣਾਏ ਲੈਣੇ ਹੋਣ, ਤਾਂ ਤੁਹਾਨੂੰ ਇਸ ਤਰ੍ਹਾਂ ਦੇ ਬੁੱਕੇ ਤੁਹਾਡੀ ਮਨਪਸੰਦ ਦਾ ਡਿਜ਼ਾਈਨ ਵੀ ਤਿਆਰ ਕੀਤਾ ਜਾਊਗਾ। ਤਾਂ ਬੁੱਕੇ ਵੀ ਇੱਥੇ ਤਿਆਰ ਕੀਤੇ ਜਾਂਦੇ ਨੇ, ਬਣੇ ਬਣਾਏ ਵੀ ਮਿਲਦੇ ਨੇ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਸਕਰੀਨ ਤੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਦੋਸਤੋ, ਤੁਸੀਂ ਕੋਈ ਗਿਫਟ ਆਈਟਮ ਪੈਕਿੰਗ ਕਰਵਾਉਣੀ ਹੋਵੇ ਤਾਂ ਇਹਨਾਂ ਕੋਲੇ ਪੈਕਿੰਗ ਦਾ ਪੂਰਾ ਸ਼ਾਨਦਾਰ ਪ੍ਰਬੰਧ ਹੈ। ਤਾਂ ਮਾਨਸਾ ਸ਼ਹਿਰ ਦੇ ਅੰਦਰ ਅੰਦਰ ਕਿਸੇ ਨੇ ਕੋਈ ਆਈਟਮ ਡਿਲੀਵਰੀ ਕਰਾਉਣੀ ਹੋਵੇ, ਚਲਦੀ ਚਲਦੀ ਵੀਡੀਓ ਦੇ ਵਿੱਚ ਤੁਸੀਂ ਉਹ ਆਈਟਮ ਦਾ ਸਕਰੀਨਸ਼ਾਟ ਲਓ, ਇਹਨਾਂ ਨੂੰ ਸਕਰੀਨਸ਼ਾਟ ਭੇਜੋ। ਮਾਨਸਾ ਸ਼ਹਿਰ ਦੇ ਅੰਦਰ ਕਿਤੇ ਵੀ ਤੁਸੀਂ ਕੋਈ ਆਈਟਮ ਮੰਗਵਾਉਣੀ ਹੈ ਤਾਂ ਫ੍ਰੀ ਆਫ ਕਾਸਟ ਇਹ ਉਹ ਆਈਟਮ ਡਿਲੀਵਰ ਕਰਨਗੇ। ਪੈਕਿੰਗ ਦਾ ਇਹਨਾਂ ਕੋਲੇ ਪੂਰਾ ਪ੍ਰਬੰਧ ਹੈ। ਕਿਉਂ ਡਰ ਗਏ? ਆਹ ਟੈਡੀ ਬੀਅਰ ਵੀ ਤੁਸੀਂ ਵੱਡੇ ਛੋਟੇ ਸਾਈਜ਼ ਦੇ ਇੱਥੋਂ ਲੈ ਸਕਦੇ ਹੋ। ਤੇ ਹੁਣ ਤੁਹਾਨੂੰ ਬਾਈ ਦੀ ਲੋਕੇਸ਼ਨ ਦੱਸਾਂਗੇ ਦੁਕਾਨ ਦੀ ਸਾਰੀ। 12 ਹੱਟਾ ਚੌਂਕ ਮਸ਼ਹੂਰ ਹੈ ਜੀ ਮਾਨਸਾ ਦੇ ਵਿੱਚ, ਤ੍ਰਿਵੇਣੀ ਮੰਦਿਰ ਮਸ਼ਹੂਰ ਹੈ। ਇਹ ਨਿੰਮ ਵਾਲੀ ਗਲੀ 9 ਹੈ ਜਿੱਥੇ ਦੁਕਾਨ ਹੈ ਬਾਈ ਦੀ, ਨਿੰਮ ਦੇ ਸਾਹਮਣੇ।
ਤਾਂ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਲੋਕੇਸ਼ਨ ਤੇ। 12 ਹੱਟਾ ਚੌਂਕ ਤੋਂ ਲੈ ਕੇ ਦੁਕਾਨ ਤੱਕ ਦੀ ਸਾਰੀ ਲੋਕੇਸ਼ਨ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਲਿਖਿਓ ਵੀ ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ, ਕਿਹੜੇ ਕਿਹੜੇ ਪਿੰਡ ਚੋਂ, ਕਿਹੜੇ ਕਿਹੜੇ ਸ਼ਹਿਰ ਚੋਂ, ਕਿਹੜੀ ਕਿਹੜੀ ਸਟੇਟ ਚੋਂ ਦੇਖ ਰਹੇ ਆ। ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।
ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ TheTohfa Store ਦੀ ਸਾਰੀ ਲੋਕੇਸ਼ਨ। ਇਹ ਹੈ ਜੀ ਪਾਰਕ ਰੋਡ ਤੇ ਤਰਵੈਣੀ ਮੰਦਿਰ, ਤੇ ਤਰਵੈਣੀ ਮੰਦਿਰ ਤੋਂ ਆਪਾਂ ਚੱਲਾਂਗੇ 12 ਹੱਟਾਂ ਚੌਂਕ ਵੱਲ ਨੂੰ। ਖੱਬੇ ਪਾਸੇ ਖੂਹ ਵਾਲੀ ਗਲੀ ਹੈ, ਸੱਜੇ ਪਾਸੇ ਨਿੰਮ ਵਾਲੀ ਗਲੀ ਹੈ, ਤੇ ਆਪਾਂ ਆ ਮੁੜ ਗਏ ਜੀ ਨਿੰਮ ਵਾਲੀ ਗਲੀ ਨੂੰ। ਆਪਾਂ ਹੁਣ ਅੱਗੇ ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਉਹ ਸਾਹਮਣੇ ਨਿੰਮ ਆ ਗਿਆ ਤੇ ਨਿੰਮ ਦੇ ਨੁੱਕਰ ਤੇ ਕੋਲੂ ਹੈ। ਕੋਲੂ ਦੇ ਬਿਲਕੁਲ ਸਾਹਮਣੇ ਆ ਲਾਲ ਜਿਹਾ ਬੋਰਡ ਹੈ, TheTohfa Store। ਇੱਥੇ ਪਹੁੰਚਣਾ ਭਾਈ ਤੁਸੀਂ।